ਹਾਂਜੀ ਬਾਈ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਾਈ। ਹੋਰ ਕਿਵੇਂ ਹੋ, ਠੀਕ ਹੋ ਬਾਈ ਸਾਰੇ? ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਵਾਹਿਗੁਰੂ ਕਿਰਪਾ ਰੱਖੇ ਬਾਈ ਤੇ ਜਾਨਵਰ ਸਾਰਿਆਂ ਦੇ ਵਧੀਆ ਹੋਣ। ਆ ਗਏ ਆਪਾਂ ਇੱਧਰਲੇ ਘਰੇ ਆ ਕੇ ਉਰੇ ਬਸ ਕੁਛ ਨਹੀਂ ਕਰਿਆ ਹਜੇ, ਕੱਪੜੇ ਚੱਕੇ ਨੇ ਤੇ ਬੱਚੇ ਕੱਢਦੇ ਆਂ ਦੋ। ਇੱਕ ਤਾਂ ਕਾਲਾ ਰੋਜਾ ਬੱਚਾ ਕੱਢਦੇ ਆਂ, ਇੱਕ ਆਪਣਾ ਬੱਚਾ ਚਿੱਟੀਆਂ ਦਾ ਚਿੱਟਾ ਉਹ ਕੱਢਦੇ ਆਂ, ਦੋ ਬੱਚੇ ਕੱਢਦੇ ਆਂ। ਆਹ ਬੱਚਾ ਬਾਈ ਆਪਣਾ ਕਾਲਾ ਰੋਜਾ ਉੱਡ ਹੀ ਗਿਆ, ਬੈਠਿਆ ਨਹੀਂ ਛਤਰੀ ਤੇ। ਚੱਲ ਕੋਈ ਚੱਕਰ ਨਹੀਂ, ਨਹੀਂ ਬੈਠਿਆ। ਆ ਯਾਰ ਇਹਦੀ ਅੱਖ ਜੀ ਪੱਟ ਦੇ ਨੇ ਮੂੰਹ ਨੇ ਬੱਚੇ ਦੀ ਯਾਰ, ਉਹ ਅੱਖ ਜੀ ਖਰਾਬ ਹੋ ਗਈ। ਇੱਕ ਚੀਨੇ ਵਾਲਾ ਬਈ ਜਿਹੜਾ ਆਪਣਾ ਸਿੱਕਾ ਜਿਹਾ ਮਾਰਦੇ ਉਹ ਸਾਡਾ ਇਹ ਸ਼ੱਕੋ, ਇਹਦਾ ਬਹਿ ਗਿਆ ਤਾਂ ਵਾਲੀ ਛਤਰੀ ਤੇ ਜੀ ਆ ਕੇ ਬਸ। ਉਹ ਵੀ ਵੈਸੇ ਕਾਲਾ ਰੋਜਾ ਹੀ ਬੈਠਾ ਛਤਰੀ ਤੇ। ਹੁਣ ਦੋ ਕੁ ਮਿੰਟ ਆਲਾ ਦੁਆਲਾ ਜਿਹਾ ਦੇਖ ਲੈਣ ਦੋ, ਫਿਰ ਇਹਨਾਂ ਨੂੰ ਆਪਾਂ ਉਡਾ ਦਾਂਗੇ। ਉਡਾ ਕੇ ਆਹ ਛਤਰੀ ਤੇ ਨਿੰਮੂ ਵਾਲਾ ਬੱਚਾ ਇੱਥੇ ਨਿੰਮੂ ਵਾਲਾ ਬੱਚਾ ਬੰਨਣਾ ਤੇ ਨਾਲੇ ਦੂਜੇ ਬੱਚੇ ਛੋਟੇ ਬਿਠਾ ਦਾਂਗੇ, ਨੇ ਉਹ ਗੇੜੇ ਗੁੜੇ ਦੇ ਕੇ ਆ ਜਾਣਗੇ। ਹਾਂ ਬਈ ਕੱਢਣ ਵਾਲਾ ਫਰਕ ਪੈ ਜਾਂਦਾ ਹੁਣ ਜਾਨਵਰ ਦਾ, ਇੰਨੇ 'ਚ ਗਿੱਝ ਜਾਂਦਾ ਜਾਨਵਰ, ਨਹੀਂ ਗਿੱਝਦੇ ਨਹੀਂ ਹੈਗੇ। ਉਡਾ ਦਈਏ ਯਾਰ ਹੁਣ, ਚੱਲ ਆਪੇ ਉੱਡ ਜਾਣਗੇ। ਆਪਾਂ ਇੱਧਰ ਬਿਠਾ ਦਈਏ ਦੋਨੇ ਬੱਚੇ ਬੱਚੇ ਜੀ, ਨਿੰਮੂ ਵਾਲਾ ਬੱਚਾ ਬਿਠਾ ਦਈਏ ਤੇ ਚੱਲ ਇੰਨੇ ਉੱਡ ਜਾਣਗੇ। ਫਿਰ ਕਰਦਾ ਵੀਡੀਓ ਕੰਟੀਨਿਊ ਉੱਡ ਕੇ। ਲਓ ਬਈ ਬੱਚੇ ਆਪਾਂ ਉਡਾਤੇ ਸੀ ਤੇ ਬੱਚੇ ਆਪਾਂ ਲੈ ਲਾ ਬਈ ਆਪਣੇ ਉਤਰੇ ਚੱਲ ਵੀਹ ਪੱਚੀ ਮਿੰਟ ਜਾਂ ਅੱਧਾ ਘੰਟਾ ਉੱਡ ਕੇ। ਤੇ ਹੁਣ ਆਪਾਂ ਆਹ ਲਾਈਟ ਵੀ ਬੰਦ ਕਰਨੀ ਆ, ਬਾਹਰਲੀ ਚੱਲਦੀ ਰਹਿ ਗਈ ਸੀ। ਬਸ ਹੁਣ ਇਹਨਾਂ ਨੂੰ ਖੁੱਡੇ 'ਚ ਵਗ ਜਾਂਦੇ। ਉਹ ਤੋਂ ਬਾਅਦ ਵੱਡੇ Kabootar ਆਪਾਂ ਛੱਡ ਦਾਂਗੇ, ਵੱਡੇ ਛੱਡੇ ਨਹੀਂ ਬਈ, ਤਾਂ ਕਰਕੇ ਚੱਕਰ ਆ। ਹਲੇ ਸਿਸਟਮ ਜਿਹਾ ਇਹਨਾਂ ਦਾ ਗਲਤ ਹੋਇਆ ਯਾਰ ਥੋੜ੍ਹਾ ਜਿਹਾ।
ਮੱਤਰੇ ਹੁਣ ਬਚੇ ਜੀ ਟਾਈਮ ਨਾਲ ਛੱਡ ਦਈਏ ਵੱਡੇ Kabootar ਵੀ ਆਪਾਂ। ਆ ਬੈਠੇ ਨੇ ਦੋਨੇ ਬੱਚੇ, ਕਰੋ ਸ਼ੌਂਕ। ਚੱਕੋ ਜੀ ਸਾਰੇ ਆਪਾਂ ਜਾਨਵਰ ਆਪਣੇ ਬਈ ਆ ਗਏ ਬਾਹਰ ਤੇ ਉਹ ਬੱਚੇ ਆਪਾਂ ਬਾਹਰ ਤੇ ਅੰਦਰ। ਟੁੱਟ ਗਈ ਬਾਗ ਤੇ ਦਾਣੇ ਦੂਣੇ ਇਹਨਾਂ ਨੂੰ ਪਾਈਏ ਯਾਰ। ਹੁਣ ਇਹਨਾਂ ਨੂੰ ਦਾਣੇ ਪਾਈਏ ਯਾਰ, ਟਾਈਮ ਨਾਲ ਬਹੁਤ ਲੇਟ ਹੋ ਗਿਆ ਹੁੰਦਾ ਜਾਨਵਰ ਆਪਣੇ। ਦਾਣੇ ਬਾਜਰਾ ਪਾਵਾਂਗੇ ਬਾਈ, ਮੂੰਗੀ ਹੋ ਗਈ ਤੇ ਆਪਣੀ ਹੋ ਗਈ ਕਣਕ। ਇਹ ਤਿੰਨ ਚੀਜ਼ਾਂ ਹੀ ਪਾਵਾਂਗੇ। ਪਹਿਲਾਂ ਥੱਲੇ ਖੇੜੇ ਖਾ ਲੈਣ ਦੇ ਇਹਨਾਂ ਨੂੰ, ਪਾਣੀ ਭਰ ਦਈਏ। ਚੱਕੋ ਬਾਈ, ਪਾਣੀ ਵਾਲਾ ਕੰਮ ਓਕੇ ਕਰਤਾ। ਤੇ ਇਹਨਾਂ ਦਾ ਆਪਾਂ ਜਾਂ ਪਰ ਗਰਮ ਪਾਣੀ ਪਾ ਦਾਂਗੇ, ਇਹ ਪਾਣੀ ਠੰਡਾ ਨਹੀਂ ਪਾਉਂਦੇ, ਠੰਡਾ ਪਾਣੀ ਸੱਟ ਦਿੰਦੇ ਹਾਂ। ਬੁੱਧੀ ਵਾਲੀ ਮੋਜੀ ਇਹ ਕਾਲ ਅੱਖੀ ਘੱਟ ਪੈਂਦੇ ਯਾਰ ਆਂਡਿਆਂ ਦੇ, ਪਤਾ ਨਹੀਂ ਕੀ ਚੱਕਰ ਆ। ਚੱਕੋ ਭਾਈ ਦਾਣੇ, ਮੂੰਗੀ, ਬਾਜਰਾ, ਤਿੰਨੇ ਚੀਜ਼ਾਂ ਆਤੀਆਂ। ਹੁਣ ਆਪਾਂ ਇਹਨਾਂ ਨੂੰ ਖਾ ਲੈਣ ਦੋ ਬਸ ਇਹਨਾਂ ਨੂੰ। ਰਿਪੋਰਟ ਜਮਾ ਓਕੇ, ਇੱਕ ਨੰਬਰ। ਆਹ ਬੱਚਿਆਂ ਬੁੱਚਿਆਂ ਵਾਲਾ ਕੰਮ ਵੀ ਆਪਣਾ ਓਕੇ ਆ ਬਈ। ਥੋੜ੍ਹਾ ਜਿਹਾ ਨਿੰਮੋ ਵਾਲਾ ਬੱਚਾ ਕਮਜ਼ੋਰ ਹੈਗਾ, ਬਾਕੀ ਬੱਚੇ ਆਪਣੇ ਜਮਾ ਓਕੇ ਨੇ, ਫਿੱਟ ਨੇ, ਜਮਾ ਹੀ ਫਿੱਟ। ਸੋਇਆ ਸੋਲੇ ਪਈ ਥੋੜ੍ਹੇ ਜਿਹੇ ਬੱਚਿਆਂ ਨੇ, ਮੂੰਹ ਮਾਰ ਲੈਣਗੇ ਜੇ। ਖਾਧੇ ਨਹੀਂ ਜਾਣੀ ਵੈਸੇ। ਸੋਇਆਬੀਨ ਦੇਖਦੇ ਆ ਪਾ ਕੇ, ਜੇ ਖਾਣਗੇ ਸੋਇਆਬੀਨ।
ਨਿੰਮੂ ਵਾਲਾ ਬੱਚਾ ਜਿਹਾ ਤਾਂ ਖਾਂਦਾ ਸੋਇਆਬੀਨ, ਦੂਜਿਆਂ ਦਾ ਨਹੀਂ ਹਜੇ ਆਉਣਗੇ, ਹੌਲੀ ਹੌਲੀ ਹੋ ਜਾਣਗੇ। ਆ ਗਿਆ ਚਿੱਟਾ ਜਿਹਾ ਆ ਗਿਆ। ਖਾਣਗੇ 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 ਸੋਇਆਬੀਨ। ਐਂ ਹੌਲੀ ਹੌਲੀ ਸੁਭਾਅ ਪੈ ਜੂਗਾ ਬਈ ਇਹਨਾਂ ਨੂੰ ਖਾਣ ਦਾ। ਤਾਂ ਬਸ ਚਲੋ ਇਹਨਾਂ ਨੂੰ ਬੈਠੇ ਰਹਿਣ ਦੇ ਹਜੇ, ਮੁੰਡਾ ਬੰਦ ਆ, ਖਾਣ ਦੋ ਦਾਣੇ ਇਹਨਾਂ ਨੂੰ। ਆਪਾਂ ਕਰਦੇ ਹਾਂ ਵੀਡੀਓ ਕੰਟੀਨਿਊ ਹੁਣ। ਲਓ ਜੀ, ਸ਼ਾਮ ਦੇ ਬਈ ਸੱਤ ਵੱਜ ਗਏ, ਆ ਗਏ ਆਪਾਂ ਇੱਧਰਲੇ ਘਰੇ ਤੇ ਆ ਗਏ ਆਪਾਂ ਇੱਧਰ। ਆ ਗਏ ਪਹਿਲਾਂ ਵੱਡੇ ਖੁੱਡੇ ਵਾਲਿਆਂ ਨੂੰ ਪਾਈ ਆ ਸੋਇਆਬੀਨ ਤੇ ਕਣਕ, ਸੋਇਆਬੀਨ ਤੇ ਛੋਲੇ। ਚੁੱਕੋ ਬਈ, ਫਿਰ ਇਹਨੂੰ ਕਣਕ ਵੀ ਪਾਵਾਂਗੇ ਆਪਾਂ। ਤੇ ਹੁਣ ਉਹਨਾਂ ਨੂੰ ਪਾਈਏ ਬਈ ਮੂੰਗੀ, ਥੋੜ੍ਹਾ ਜਿਹਾ ਬਾਜਰਾ ਪਾਈਏ ਤੇ ਤੇ ਕਣਕ। ਆਹ ਡਾਈਟ ਉਹਨਾਂ ਦੀ ਹੈ। ਉੜਦਾ ਕਿੱਧਰ ਆ ਪਤੰਦਰਾ ਤੂੰ ਬਾਈ ਬਣ ਕੇ, ਕਿਤੇ ਹੋਰ ਨਾ ਕੰਮ ਕਰਾ ਦੀ। ਚੁੱਕੋ ਬਾਈ, ਹੁਣ ਪਾਈਏ ਇਹਨਾਂ ਨੂੰ। ਉਹੀ ਵਿੱਚ ਵੱਜਦੇ ਫਿਰਦੇ ਨੇ ਪਤੰਦਰ, ਕੀ ਪਤਾ ਨਹੀਂ ਕੀ ਖਾਂਦੇ ਨੇ। ਓਟਸ, ਬਾਜਰਾ, ਮੂੰਗੀ ਤੇ ਭਾਈ ਕਣਕ। ਚੱਕੋ ਭਾਈ, ਇਹਨਾਂ ਦਾ ਖੁਰਾਕ ਇਹਨਾਂ ਨੂੰ ਮੁੱਕਦੀ ਨਹੀਂ। ਤੇ ਚੱਕੋ ਭਾਈ ਆਹ ਖੁਰਾਕ। ਹੁਣ ਪਾਈਏ ਇਹਨਾਂ ਨੂੰ ਪਾਣੀ, ਪਹਿਲਾਂ ਇਹਨਾਂ ਨੂੰ ਹੀ ਪਾ ਦਈਏ।
ਹੁਣ ਪਾਈਏ ਇਹਨਾਂ ਬੱਚਿਆਂ ਨੂੰ। ਚੱਕੋ ਭਾਈ, ਇਹਨਾਂ ਨੂੰ ਪਾਤਾ ਪਾਣੀ। ਹੁਣ ਪਾਈਏ ਜਮਾਂ ਛੋਟਿਆਂ ਨੂੰ। ਤੁਸੀਂ ਦੇਖ ਸਕਦੇ ਹੋ ਬਾਈ ਆਪਣਾ ਕੰਮ ਕਿੰਨਾ ਭੱਜੋ ਨੱਠੀ ਨਾਲ ਹੋਇਆਗਾ। ਤੇ ਚੱਕੋ, ਪੀਂਦੇ ਨੇ ਪਾਣੀ ਤੇ ਆਏ ਨੇ ਬਾਈ। ਕਰੋ ਸ਼ੌਂਕ ਸਾਰਾ। ਆਹ ਤਾਂ ਬਾਹਲਾ ਡਰਦੇ ਨੇ ਪੰਜੇ, ਕਿਉਂ ਡਰਦੇ ਬਈ ਤਾਂ ਨੇ। ਹੁਣ ਆਪਾਂ ਇਹਨਾਂ ਨੂੰ ਜਮੀ ਵੀ ਹੱਥ ਨਹੀਂ ਲਾਉਂਦੇ, ਜਮੀ ਵੀ ਇੱਕ ਪਰਸੈਂਟ ਵੀ ਖੁੱਡੇ 'ਚ ਵੀ ਨਹੀਂ ਵੜਦਾ ਮੈਂ ਤਾਂ, ਤਾਂ ਕਰਕੇ ਬਾਹਲਾ ਡਰਦੇ ਨੇ। ਤਾਂ ਡਰ ਵੀ ਨਹੀਂ ਲੱਗਦਾ ਖੁੱਡੇ 'ਚ ਵੜ ਜਾਵਾਂ, ਕਦੇ ਇੱਧਰ ਕਦੇ ਇੱਧਰ ਐਂ ਭੱਜਦੇ ਨੇ। ਆਹ ਲਾਈਟਾਂ ਲਾ ਕੇ ਬਈ ਪੂਰਾ ਵਧੀਆ ਹੋ ਗਿਆ ਗਾਮ ਦਾਮ ਆਪਣਾ। ਹੁਣ ਵਧੀਆ ਜਾਨਵਰਾਂ ਥੱਲੇ ਬੈਠੇ ਖਾਈ ਜਾਂਦੇ ਨੇ। ਨਹੀਂ ਹੁਣ ਇਹ ਰਾਤ ਨੂੰ ਲਾਈਟ ਲਾਉਣੀ ਪੈਂਦੀ ਆਪਾਂ ਨੂੰ, ਫਲੈਸ਼ ਲਾਉਣੀ ਪੈਂਦੀ ਜਾਂ ਕੁਛ ਵੀ ਲਾ ਲਾ ਨਾ, ਨਹੀਂ ਹੁਣ ਤਾਂ ਵਧੀਆ ਖਾਈ ਜਾਂਦੇ ਨੇ। ਚੱਕੋ, ਪਾਣੀ ਪੂਣੀ ਪੀਂਦੇ ਨੇ ਜਾਨਵਰ ਆਪਣੇ। ਵਿੱਚ ਹੀ ਨਿੰਮੂ ਵਾਲਾ ਪਲ ਜੂ, ਵਿੱਚ ਹੀ ਵਧੀਆ ਜਾਂ ਸਾਰੇ ਸੈੱਟ ਹੋ ਜਾਣਗੇ। ਉੜਦੇ ਨੇ ਖੰਭ ਲਾਉਂਦੇ ਨੇ, ਚੈੱਕ ਕਰ। ਝਾੜ 'ਚ ਨੇ ਬੱਚੇ ਜੀ, ਲਾਲ ਜਿਹਾ ਝਾੜ ਆ, ਚਿੱਟਾ ਜਿਹਾ ਝਾੜ 'ਚ ਪੈ ਗਿਆ, ਦੂਜਾ ਚਿੱਟਾ ਵੀ ਝਾੜ 'ਚ। ਇਹਨਾਂ ਨੂੰ ਯਾਰ ਗੇਟ ਹੀ ਝੰਮ ਦਈਏ, ਫੇਰ ਹੀ ਆਉਣਗੇ ਥੱਲੇ, ਐਂ ਤਾਂ ਆਉਂਦੇ ਨਹੀਂ। ਬਾਕੀ ਜਿੰਨੇ ਕੁ ਦਾਣੇ ਦੀ ਇਹਨੂੰ ਲੋੜ ਆ ਉਨੇ ਕੁ ਪਾ ਦਿੰਦੇ ਨੇ ਬਾਈ, ਖਾ ਲੈਂਦੇ ਨੇ ਉਨੇ ਕੁ। ਬਾਹਲੇ ਤਾਂ ਲੋੜ ਖਾਂ ਖਾਣਾ ਵੀ ਕੀ ਆ, ਬਿੱਠਾਂ ਹੀ ਮਾਰਨਗੇ ਬਾਹਲੇ ਦਾ ਖਾ ਕੇ। ਮੂੰਗੀ ਮਾਂਗੀ ਪਾ ਦਿੰਦੇ ਹਾਂ, ਛੋਲੇ ਪਾ ਦਿੰਦੇ ਹਾਂ, ਛੋਲੇ ਚੰਗੇ ਨੇ ਇਹਨਾਂ ਨੂੰ ਵੀ। ਸਾਡੇ ਪਾਸ ਸ਼ੁਰੂ ਕਰ ਦਾਂਗੇ ਹੁਣ ਛੋਲੇ ਪਾਉਣੇ।
ਤੇ ਆਹ ਆਪਣੀ ਬਰੀਡ ਬੱਚਿਆਂ ਵਾਲੀ ਆ ਸਾਰੀ। ਇਹਦੇ ਵਿੱਚ ਵੀ ਅੱਡ ਕਰਨ ਵਾਲੇ ਨੇ Kabootar ਬੱਚੇ ਬੁੱਚੇ ਜਿਹੇ ਵਿੱਚ ਹੀ ਆ। ਉਹ ਬੱਚੇ ਜਿਹੇ ਖਾਣ ਨਹੀਂ ਲੱਗੇ ਸਮਾਰ ਕੇ, ਦਾਣੇ ਦੂਣੇ ਜਿਹੇ ਖਾਣ। ਵੱਡੇ ਹੋ ਜਾਣ ਥੋੜ੍ਹੇ ਜਿਹੇ, ਫਿਰ ਆਪਾਂ ਅੱਡ ਕਰ ਦਈਏ। ਮੌਜੀ ਕਬੂਤਰੀ ਨਾਲ ਅੱਡ ਕਰ ਦਾਂਗੇ, ਮੌਜੀ ਕਬੂਤਰੀ ਉੱਧਰ ਬੱਚਿਆਂ 'ਤੇ ਛੱਡ ਦਾਂਗੇ। ਤੇ ਬਸ ਸੈੱਟ ਆ ਜਮਾ ਸਿਸਟਮ ਬਾਈ, ਓਕੇ ਆ। ਤੇ ਬਾਕੀ ਜੇ ਵੀਡੀਓ ਘੈਂਟ ਲੱਗਦੀ ਹੈ, ਲਾਈਕ ਕਰੋ ਯਾਰ, ਕਮੈਂਟ ਕਰੋ ਹਨਾ ਬਾਈ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਬਈ ਸ਼ੇਅਰ ਕਰ ਦਿਓ ਅੱਗੇ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ 'ਚ, ਨਵੀਂ ਵੀਡੀਓ 'ਚ, ਨਵੇਂ ਅਪਡੇਟ 'ਚ ਬਾਈ।